ਉਹਦੇ ਵਿੱਚ ਹੁਕਮਰਾਨ ਪਾਰਟੀ ਵੱਲੋਂ ਜਿਹੜੀਆਂ ਸੰਵਿਧਾਨ ਹੈ ਜਾਂ ਕਾਨੂੰਨ ਹੈ ਜਾਂ ਇਲੈਕਸ਼ਨ ਦੇ ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਨੇ, ਖੁਦ ਆਪ ਧੱਜੀਆਂ ਜਿਹੜੀਆਂ ਸਰਕਾਰ ਦੇ ਹੁਕਮ ਦੇ ਨਾਲ ਉਡਾਈਆਂ ਜਾ ਰਹੀਆਂ। ਪਹਿਲੀ ਸਭ ਤੋਂ ਵੱਡੀ ਉਦਾਹਰਣ ਜਿਹੜੀ ਅੱਜ ਤੱਕ ਮੇਰਾ ਖਿਆਲ ਦੇਸ਼ ਦੇ ਵਿੱਚ ਕਿਸੇ ਵੀ ਇਲੈਕਸ਼ਨ ਦੇ ਵਿੱਚ ਨਹੀਂ ਮਿਲੀ, ਉਹ ਸੀ ਪਟਿਆਲਾ ਦੇ ਐਸਐਸਪੀ ਜਿਹੜੇ ਅਰੁਣ ਸ਼ਰਮਾ ਦੀ ਜਿਹੜੀ ਆਡੀਓ ਕਾਨਫਰੰਸਿੰਗ ਦੇ ਉੱਤੇ ਕਾਲ ਜਿਹੜੀ ਉਹਨਾਂ ਨੇ ਕੀਤੀ, ਉਹ ਅਸੀਂ ਕਮਿਸ਼ਨ ਦੇ ਵੀ ਧਿਆਨ ਦੇ ਵਿੱਚ ਲਿਆਤੀ ਸੀ, ਰਿਟਨ ਕੰਪਲੇਂਟ ਦੇਤੀ ਸੀ, ਹਾਈ ਕੋਰਟ ਦੇ ਵਿੱਚ ਵੀ ਜਿਹੜੀ ਹੈ ਪੀਆਈਐਲ ਜਿਹੜੀ ਹੈ ਪਾਈ ਹੋਈ ਹੈ। ਪਰ ਅਫਸੋਸ ਇਸ ਗੱਲ ਦਾ ਹੈ ਕਿ ਹਾਲੇ ਤੱਕ ਐਡਾ ਸੋਲਿਡ ਸਬੂਤ ਤੇ ਐਡਾ ਖਤਰਨਾਕ ਜਿਹੜਾ ਉਹ ਐਪੀਸੋਡ ਹੋਣ ਦੇ ਬਾਵਜੂਦ ਵੀ ਅੱਜ ਦੀ ਡੇਟ ਦੇ ਵਿੱਚ ਵੀ ਪਟਿਆਲੇ ਦੇ ਵਿੱਚ ਪ੍ਰਸ਼ਾਸਨ ਜਿਹੜਾ ਉਹ ਸਾਰਾ ਉਸੇ ਤਰੀਕੇ ਹੀ ਕਾਇਮ ਹੈ ਜਿਵੇਂ ਪਹਿਲਾਂ ਸੀ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਜਿਹੜੀ ਪਟਿਆਲੇ ਦੀ ਜਨਤਾ ਕਿਵੇਂ ਵਿਸ਼ਵਾਸ ਕਰ ਸਕਦੀ ਹੈ, ਜਿਨ੍ਹਾਂ ਨੇ ਉਹ ਵੀਡੀਓ ਸੁਣੀ ਹੋਈ ਹੈ, ਕਿ ਤੁਹਾਡੇ ਨਾਮੀਨੇਸ਼ਨ ਰੱਦ ਕਰਨ ਵਾਸਤੇ, ਤੁਹਾਡੇ ਨਾਮੀਨੇਸ਼ਨ ਖੋਹਣ ਵਾਸਤੇ ਕਿਸ ਤਰੀਕੇ ਪੁਲਿਸ ਜਿਹੜੀ ਹੈ ਉਹ ਹੁਕਮਰਾਨ ਪਾਰਟੀ ਦੇ ਜਿਹੜੇ ਐਮਐਲਏ ਸਾਹਿਬਾਨ ਹੈ ਉਹਨਾਂ ਦੇ ਨਾਲ ਰਲ ਕੇ ਸਕੀਮ ਬਣਾ ਬੈਠੀ ਹੈ। ਇਸ ਗੱਲ ਦਾ ਮੈਨੂੰ ਅਫਸੋਸ ਹੈ। ਇਲੈਕਸ਼ਨ ਕਮਿਸ਼ਨ ਤੋਂ ਅਸੀਂ ਆਸ ਕਰਦੇ ਸੀ, ਕਿਉਂਕਿ ਅਫਸਰ ਨੂੰ ਅਹੁਦੇ ਤੋਂ ਹਟਾਉਣਾ ਇਹ ਮਿਨੀਮਮ ਹੁੰਦਾ ਜਿਹੜਾ ਸਿਸਟਮ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਬਣਿਆ ਰਵੇ। ਇਹ ਜ਼ਰੂਰੀ ਹੁੰਦਾ ਕਿ ਜਿਹੜੇ ਅਫਸਰ ਡਾਇਰੈਕਟ ਜਿਨ੍ਹਾਂ ਦੇ ਨਾਮ ਆ ਰਹੇ ਆ, ਉਹ ਇਮੀਡੀਏਟਲੀ ਪਾਸੇ ਕਰਕੇ ਸਰਕਾਰ ਨੇ ਹੀ ਅਫਸਰ ਲਾਉਣੇ ਆ, ਕੋਈ ਅਫਸਰ ਜਿਹੜੇ ਹੈਗੇ ਪੈਨਲ ਲੈ ਕੇ ਫਿਰ ਲਗਾ ਦਿਓ। ਪਰ ਲੋਕਾਂ ਦਾ ਵਿਸ਼ਵਾਸ ਕਾਇਮ ਰੱਖਣਾ ਇਹ ਫ੍ਰੀ ਐਂਡ ਫੇਅਰ ਇਲੈਕਸ਼ਨ ਵਾਸਤੇ ਜ਼ਰੂਰੀ ਹੈ। ਲੇਕਿਨ ਅਫਸੋਸ ਹੈ ਕਿ ਹਾਲੇ ਉਹ ਕੰਮ ਫਿਰ ਨਹੀਂ ਹੋ ਸਕਿਆ। ਕੱਲੀ ਪਟਿਆਲੇ ਦੀ ਗੱਲ ਨਹੀਂ, ਜੋ ਕੁਝ ਬਾਕੀ ਜ਼ਿਲ੍ਹਿਆਂ ਦੇ ਵਿੱਚ ਹੋਇਆ, ਹਾਲੇ ਤਾਂ ਅਸੀਂ ਵੇਰਵੇ ਇਕੱਠੇ ਕਰ ਰਹੇ ਹਾਂ। ਸਰਦਾਰ ਅਰਸ਼ਦੀਪ ਸਿੰਘ ਕਲੇਰ ਸਾਡੇ ਮੁੱਖ ਸਪੋਕਸਪਰਸਨ ਵੀ ਮੇਰੇ ਨਾਲ ਹੈ, ਸਰਦਾਰ ਜੰਗਵੀਰ ਸਿੰਘ ਮੀਡੀਆ ਸਲਾਹਕਾਰ ਵੀ। ਅਸੀਂ ਟੀਮਾਂ ਆਪਣੀਆਂ ਲਾਈਆਂ ਹੋਈਆਂ ਜਿਹੜੇ ਇਕੱਲੇ ਇਕੱਲੇ ਥਾਂ ਤੋਂ ਜਿਹੜੀ ਇਹ ਵੇਰਵੇ ਇਕੱਠੇ ਕਰ ਰਹੇ। ਪਰ ਮੈਂ ਤਰਨਤਾਰਨ ਡਿਸਟ੍ਰਿਕਟ ਦੀ ਤੁਹਾਨੂੰ ਉਦਾਹਰਨ ਦੇਣ ਲੱਗਿਆ। ਮੈਨੂੰ ਲੱਗਦਾ ਤਰਨਤਾਰਨ ਡਿਸਟ੍ਰਿਕਟ ਸੰਵਿਧਾਨ ਤੇ ਜਿਹੜਾ ਕਾਨੂੰਨ ਹੈ ਉਹਦੇ ਕੰਟਰੋਲ ਤੋਂ ਹੀ ਬਾਹਰ ਹੋ ਗਿਆ। ਇਹ ਸੂਬੇ ਦੀ ਸਰਕਾਰ ਨੂੰ ਵੀ ਚਿੰਤਾ ਕਰਨੀ ਚਾਹੀਦੀ, ਦੇਸ਼ ਦੀ ਸਰਕਾਰ ਨੂੰ ਵੀ ਚਿੰਤਾ ਕਰਨੀ ਚਾਹੀਦੀ ਕਿ ਸਰਹੱਦੀ ਜ਼ਿਲ੍ਹਾ ਔਰ ਲੱਗਦਾ ਕਿਸੇ ਦੇ ਕੰਟਰੋਲ 'ਚ ਨਹੀਂ ਰਹਿ ਗਿਆ।
ਉੱਥੇ ਜਿਹੜੀਆਂ ਨੋਮੀਨੇਸ਼ਨਾਂ ਹੋਈਆਂ, ਕਿਸ ਵੱਡੇ ਪੱਧਰ ਦੇ ਉੱਤੇ ਰਿਜੈਕਟ ਹੋਈਆਂ, ਉਹ ਮੈਂ ਮੋਟਾ ਜਿਹਾ ਤਾਂ ਪਹਿਲਾਂ ਤੁਹਾਨੂੰ ਮੈਂ ਇਹ ਅਫੀਸ਼ੀਅਲ ਫਿਗਰਾਂ ਨੇ ਜਿਹੜੀਆਂ ਉੱਥੇ ਦੇ ਅਫਸਰ ਸਾਹਿਬਾਨਾਂ ਨੇ ਕਮਿਸ਼ਨ ਨੂੰ ਭੇਜੀਆਂ। ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਬਹੱਤਰ ਸੀਗੀਆਂ, ਇਕੱਤੀ ਰਿਜੈਕਟ ਹੋ ਗਈਆਂ, ਸਿਰਫ ਇਕਤਾਲੀ ਰਹਿ ਗਈਆਂ। ਜਿਨ੍ਹਾਂ ਨੂੰ ਭਰਨ ਨਹੀਂ ਦਿੱਤੇ ਗਏ ਉਹ ਤਾਂ ਕਿਸੇ ਖਾਤੇ 'ਚ ਨਹੀਂ, ਕਿਉਂਕਿ ਉਹ ਤਾਂ ਵਿਚਾਰੇ ਕੀ ਕਹਿ ਸਕਦੇ ਆ।
ਕਿੰਨੀਆਂ ਰਹਿ ਗਈਆਂ?
ਇਕਤਾਲੀ ਰਹਿ ਗਈਆਂ। ਜਿਹੜਾ ਪੰਚਾਇਤ ਸਮਿਤੀ ਤਰਨਤਾਰਨ ਹੈ, ਤਰੇਹਠ ਜਿਹੜੀਆਂ ਭਰੀਆਂ ਸੀ, ਇਕੱਤੀ ਵਿੱਚੋਂ ਰਿਜੈਕਟ ਹੋ ਗਈਆਂ ਤੇ ਬੱਤੀ ਬਾਕੀ ਰਹਿ ਗਈਆਂ, ਪੰਜਾਹ ਪੰਜਾਹ ਪਰਸੈਂਟ ਝਾੜ ਨਿਕਲਿਆ। ਜਿਹੜਾ ਪੰਚਾਇਤ ਸਮਿਤੀ ਗੰਡੀਵਿੰਡ ਹੈ, ਬਵੰਜਾ ਭਰੀਆਂ ਸੀ, ਸੈਂਤੀ ਰਿਜੈਕਟ ਹੋ ਗਈਆਂ, ਕੱਲੀਆਂ ਪੰਦਰਾਂ ਰਹਿ ਗਈਆਂ। ਜਿਹੜਾ ਖਡੂਰ ਸਾਹਿਬ ਹੈ, ਇੱਕ ਸੌ ਇਕਵੰਜਾ ਭਰੀਆਂ ਸੀ, ਤਰਤਾਲੀ ਇਲੈਕਟ ਹੋਈਆਂ, ਇੱਕ ਸੌ ਅੱਠ ਰਹਿ ਗਈਆਂ। ਇਸੇ ਤਰ੍ਹਾਂ ਪੱਟੀ ਹੈ, ਉੱਥੇ ਪਝੱਤਰ ਭਰੀਆਂ ਸੀ, ਛਪੰਜਾ ਰਹਿ ਗਈਆਂ, ਛਪੰਜਾ ਰਿਜੈਕਟ ਹੋ ਗਈਆਂ, ਸਿਰਫ ਉੱਨੀ ਰਹਿ ਗਈਆਂ ਪੱਟੀ ਦੇ ਵਿੱਚ। ਔਰ ਨੌਸ਼ਹਿਰਾ ਪੰਨੂਆਂ ਸੀ, ਉੱਥੇ ਤਿਰਾਸੀ ਭਰੀਆਂ ਸੀ, ਚਾਲੀ ਰੱਦ ਹੋ ਗਈਆਂ, ਤਰਤਾਲੀ ਰਹਿ ਗਈਆਂ, ਪੰਜਾਹ ਪੰਜਾਹ ਕੰਮ। ਦੋ ਜਗ੍ਹਾ ਤੇ ਮੈਂ ਧੰਨਵਾਦ ਵੀ ਕਰਨਾ ਚਾਹੂੰਗਾ ਆਰਓ ਸਾਹਿਬਾਨ ਦਾ, ਚੋਹਲਾ ਸਾਹਿਬ ਤੇ ਨਾਗੋਕੇ, ਇੱਥੇ ਕੋਈ ਰਿਜੈਕਸ਼ਨ ਨਹੀਂ ਹੋਈ। ਦੇਖੋ, ਜਿੱਥੇ ਕੋਈ ਚੰਗਾ ਅਫਸਰ ਬੈਠਾ, ਅਸੀਂ ਉਹਦੀ ਤਾਰੀਫ ਹੀ ਕਰਨੀ ਚਾਹਾਂ ਕਿ ਉੱਥੇ ਕੋਈ ਰਿਜੈਕਸ਼ਨ ਨਹੀਂ ਹੋਈ। ਉਹ ਜਿਹੜਾ ਬਾਹਰ ਧੱਕਾ ਹੋਇਆ ਹੋਵੇਗਾ ਉਹ ਤਾਂ ਜ਼ਰੂਰ ਹੋਇਆ ਹੋਵੇਗਾ, ਪਰ ਉੱਥੇ ਜਿਹੜੇ ਫਾਈਲ ਕੀਤੇ ਉਹਦੀ ਰਿਜੈਕਸ਼ਨ ਨਹੀਂ ਹੋਈ। ਭਿੱਖੀਵਿੰਡ ਦੇ ਵਿੱਚ ਸੌ ਨੋਮੀਨੇਸ਼ਨ ਫਾਈਲ ਹੋਈ ਸੀ ਔਰ ਸਤਵੰਜਾ ਉਹਦੇ ਚੋਂ ਰੱਦ ਹੋ ਗਈਆਂ, ਕੱਲੀਆਂ ਤੇਈ ਰਹਿ ਗਈਆਂ। ਔਰ ਵਲਟੋਹਾ ਦੇ ਵਿੱਚ ਅਠੱਤਰ ਨੋਮੀਨੇਸ਼ਨਾਂ ਫਾਈਲ ਹੋਈਆਂ ਸੀ, ਛਪੰਜਾ ਰੱਦ ਹੋ ਗਈਆਂ, ਕੱਲੀਆਂ ਬਾਈ ਰਹਿ ਗਈਆਂ। ਇਹ ਦੇਖੋ, ਜਿਹੜੀ ਗਰਾਸ ਰੂਟ ਦੀ ਡੈਮੋਕ੍ਰੇਸੀ ਹੈ, ਇਹ ਤਰਨਤਾਰਨ ਉਹ ਡਿਸਟ੍ਰਿਕਟ ਹੈ ਜਿੱਥੇ ਬਾਈ ਇਲੈਕਸ਼ਨ ਕਰਾਉਣ ਵਾਸਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਐਸਐਸਪੀ ਨੂੰ ਸਸਪੈਂਡ ਕਰਨਾ ਪਿਆ ਸੀ, ਦੋ ਡੀਐਸਪੀ ਨੂੰ ਸਸਪੈਂਡ ਕਰਨਾ ਪਿਆ ਸੀ, ਦੋ ਡੀਐਸਪੀ ਨੂੰ ਟ੍ਰਾਂਸਫਰ ਕੀਤਾ ਗਿਆ ਸੀ, ਇੱਕ ਐਸਐਚਓ ਨੂੰ ਟ੍ਰਾਂਸਫਰ ਕੀਤਾ ਗਿਆ ਸੀ, ਡੀਜੀਪੀ ਸਾਹਿਬ ਨੂੰ ਸੰਮਨ ਕੀਤਾ ਗਿਆ ਸੀ, ਪਰ ਫਰਕ ਕੋਈ ਨਹੀਂ ਪਿਆ। ਅੱਗੇ ਇੱਕ ਕਨਸਟੀਟੂਐਂਸੀ ਸੀ, ਹੁਣ ਸਾਰੀਆਂ ਕਨਸਟੀਟੂਐਂਸੀਆਂ ਦੇ ਵਿੱਚ ਉਹੀ ਕੁਛ ਨਜ਼ਰ ਆ ਰਿਹਾ ਜੋ ਕੁਝ ਪਹਿਲਾਂ ਉਸ ਟਾਈਮ ਆਇਆ ਸੀ। ਹੁਣ ਇਹ ਸਾਰੇ ਦਾ ਨਤੀਜਾ ਕੀ ਨਿਕਲਿਆ? ਜਿਹੜਾ ਇਸ ਪ੍ਰੋਸੈਸ ਦਾ ਜਿਹੜੀ ਮਿਹਨਤ ਕੀਤੀ ਹੈ ਆਮ ਆਦਮੀ ਪਾਰਟੀ ਦੇ ਜਰਨੈਲਾਂ ਨੇ, ਐਮਐਲਏ ਸਾਹਿਬਾਨ ਨੇ, ਉਹਦਾ ਨਤੀਜਾ ਇਹ ਨਿਕਲਿਆ ਕਿ ਜਿਹੜੀ ਹੈਗੀ ਹੈ ਜ਼ਿਲ੍ਹਾ ਪ੍ਰੀਸ਼ਦ ਦੀਆਂ ਟੋਟਲ ਵੀਹ ਸੀਟਾਂ ਸੀ, ਨੌ ਅਨਅਪੋਜ਼ ਜਿੱਤੀਆਂ ਗਈਆਂ। ਸਿਰਫ ਇੱਕ ਜਿੱਤਣੀ ਹੈ ਤੇ ਜ਼ਿਲ੍ਹਾ ਪ੍ਰੀਸ਼ਦ ਤੇ ਉਹਨਾਂ ਦਾ ਕਬਜ਼ਾ ਹੋ ਗਿਆ। ਉਹ ਤਾਂ ਹੁਣ ਡਾਂਗਾ ਮਾਰ ਕੇ ਜਿੱਤ ਹੀ ਲੈਣੀ ਹੈ, ਅੱਜ ਨੇ ਬਾਕੀ ਰਹਿ ਗਈਆਂ। ਇਹ ਇਸੇ ਤਰੀਕੇ ਕੰਮ ਚੱਲਣਾ। ਪੰਚਾਇਤ ਸਮਿਤੀ ਤਰਨਤਾਰਨ ਦੇ ਵਿੱਚ ਸਤਾਰਾਂ ਸੀ, ਵਿੱਚੋਂ ਬਾਰਾਂ ਬਿਨਾਂ ਮੁਕਾਬਲਾ ਜਿੱਤ ਲਈਆਂ, ਮਤਲਬ ਪੰਚਾਇਤ ਸਮਿਤੀ ਹੁਕਮਰਾਨ ਪਾਰਟੀ ਦੀ ਬਣ ਗਈ।
ਗੰਡੀਵਿੰਡ ਦੇ ਵਿੱਚ ਪੰਦਰਾਂ ਦੀਆਂ ਪੰਦਰਾਂ ਹੀ ਅਨਅਪੋਜ਼ਡ ਜਿੱਤ ਗਈਆਂ। ਜਿਹੜੀਆਂ ਰਿਜੈਕਟ ਹੋਈਆਂ ਸਾਰੀਆਂ ਆਪੋਜੀਸ਼ਨ ਦੀਆਂ। ਪੰਦਰਾਂ ਦੀਆਂ ਪੰਦਰਾਂ ਹੀ ਜਿਹੜੀ ਹੈਗੀ ਆ ਨਾ, ਉਹ ਜਿਹੜੀਆਂ ਪੰਦਰਾਂ ਹੀ ਚਾਹੀਦੀਆਂ ਸੀ ਤੇ ਪੰਦਰਾਂ ਹੀ ਨੋਮੀਨੇਸ਼ਨ ਰੱਖੀਆਂ। ਦੇਖੋ ਕਿੰਨਾ ਇਹ ਸਿਸਟਮ ਇਹਨਾਂ ਨੇ ਸੌਖਾ ਕਰ ਦਿੱਤਾ ਵੀ ਲੋਕਾਂ ਨੂੰ ਇਲੈਕਸ਼ਨ 'ਚ ਖੇਚਲ ਨਾ ਕਰਨੀ ਪਵੇ। ਇਹ ਧੰਨਵਾਦ ਕਰਨਾ ਬਣਦਾ ਹੈ, ਬਦਲਾਅ ਹੈ ਕੇਜਰੀਵਾਲ ਸਾਹਿਬ ਦਾ ਔਰ ਮਨੀਸ਼ ਸਿਸੋਦੀਆ ਦਾ, ਮੁੱਖ ਮੰਤਰੀ ਸਾਹਿਬ ਦਾ, ਕਿ ਕਿੰਨਾ ਅੱਛਾ ਬਦਲਾਅ ਆ ਵੀ ਲੋਕਾਂ ਨੇ ਨੋਮੀਨੇਸ਼ਨ ਦਾਇਰ ਕੀਤੀਆਂ, ਰੱਦ ਕੀਤੀਆਂ, ਫੈਸਲਾ ਹੋ ਗਿਆ। ਕਿੱਡੇ ਆਰਾਮ ਨਾਲ ਜਿਹੜੀ ਹੈਗੀ ਆ ਉਹ ਉਹਦੀ ਪੰਚਾਇਤ ਸਮਿਤੀ ਜਿਹੜੀ ਚੱਲੇਗੀ ਕਿ ਸਾਰੇ ਅਨਅਪੋਜ਼ ਜਿੱਤ ਗਏ, ਕੋਈ ਖਰਚਾ ਨਹੀਂ, ਕੋਈ ਕੁਛ ਨਹੀਂ, ਤੇ ਸਾਰੇ ਪੰਜਾਬ 'ਚ ਹੀ ਕਰ ਦਿਓ। ਜੇ ਇਸੇ ਤਰੀਕੇ ਹੀ ਕਰਨਾ ਹੈ ਤੇ ਉਹਨੂੰ ਸਾਰੇ ਕਰ ਦਿਓ। ਇਸੇ ਤਰ੍ਹਾਂ ਪੱਟੀ ਦੇ ਵਿੱਚ ਸੋਲਾਂ ਪੰਚਾਇਤ ਸਮਿਤੀ ਦੇ ਮੈਂਬਰ ਹੁੰਦੇ ਆ, ਤੇਰਾਂ ਜਿੱਤ ਗਏ ਜੀ ਵਿੱਚੋਂ ਅਨਅਪੋਜ਼ਡ। ਬਸ ਸਿਰਫ ਤਿੰਨ ਤੇ ਇਲੈਕਸ਼ਨ ਹੋਣੀ ਹੋਵੇ ਨਾ ਹੋਵੇ। ਹੁਣ ਤਿੰਨ ਤੇ ਉਹਨਾਂ ਨੇ ਲੜ ਕੇ ਕੀ ਕਰਨੀ ਦੂਜਿਆਂ ਨੇ? ਜਿਹੜੇ ਬਾਕੀ ਬਚਦੇ ਆ ਤਿੰਨ, ਉਹਨਾਂ 'ਚ ਲੜ ਕੇ ਉਹਨਾਂ ਨੇ ਕੀ ਕਰਨਾ? ਕਿਉਂਕਿ ਨਿਸ਼ਾਨਾ ਤਾਂ ਹੁੰਦਾ ਨਾ, ਕਿਸੇ ਨੇ ਚੇਅਰਮੈਨ ਬਣਨਾ ਬਲਾਕ ਸੰਮਤੀ ਦਾ, ਕਿਸੇ ਨੇ ਵਾਈਸ ਚੇਅਰਮੈਨ ਬਣਨਾ, ਤਾਂ ਤੇਰਾਂ ਤਾਂ ਜਿੱਤ ਗਏ, ਦੂਜੇ ਪਾਸੇ ਕਬਜ਼ਾ ਉਹਨਾਂ ਦਾ ਹੋ ਗਿਆ। ਇਸੇ ਤਰ੍ਹਾਂ ਨੌਸ਼ਹਿਰਾ ਪੰਨੂਆਂ ਦੇ ਵਿੱਚ ਵੀਹ ਦੇ ਵਿੱਚੋਂ ਅੱਠ ਜਿੱਤ ਗਏ। ਇਹ ਇੱਕੋ ਜ਼ਿਲ੍ਹੇ ਦੀ ਮਿਸਾਲ ਹੈ ਤਰਨਤਾਰਨ ਦੀ। ਤੇ ਭਿੱਖੀਵਿੰਡ ਦੇ ਆਰਓ ਨੂੰ ਮੈਂ ਸ਼ਾਬਾਸ਼ ਦੇਣੀ ਚਾਹੁੰਦਾ, ਤੇਈ ਚੋਂ ਤੇਈ ਜਿਤਾਤੇ, ਸਾਰੇ ਕੰਮ ਨਿਬੇੜਤੇ। ਤੇ ਮੈਂ ਛੁੱਟੀ ਛੱਟੀ ਜਾਣਾ ਹੋਣਾ, ਉਹਨੂੰ ਸੋਚਿਆ ਹੋਣਾ ਵੀ ਚੱਲ ਕੰਮ ਮੁੱਕੇ, ਨਾਲੇ ਸਰਕਾਰ ਖੁਸ਼ ਤੇ ਨਾਲੇ ਆਪ ਖੁਸ਼। ਤੇ ਤੇਈ ਚਾਹੀਦੇ ਸੀ, ਹਰ ਸੀਟ ਤੇ ਇੱਕ ਇੱਕ ਬੰਦੇ ਦਾ ਨੋਮੀਨੇਸ਼ਨ ਰਹਿ ਗਿਆ। ਉਹ ਕਿੱਦਾਂ ਰਹਿ ਗਿਆ ਤੁਸੀਂ ਆਪ ਹੀ ਹਿਸਾਬ ਲਾ ਲਓ। ਇਸੇ ਤਰ੍ਹਾਂ ਵਲਟੋਹਾ, ਉੱਥੇ ਅਠਾਰਾਂ ਟੋਟਲ ਪੰਚਾਇਤ ਸਮਿਤੀ ਦੇ ਮੈਂਬਰ ਆ ਤੇ ਉਹਦੇ ਵਿੱਚੋਂ ਸੋਲਾਂ ਮੈਂਬਰ ਜਿਹੜੇ ਆ ਉਹ ਅਨਅਪੋਜ਼ਡ ਜਿੱਤ ਗਏ, ਬਾਕੀਆਂ ਦੇ ਨੋਮੀਨੇਸ਼ਨ ਰੱਦ ਹੋ ਗਏ। ਹੁਣ ਦੱਸੋ ਤੁਸੀਂ, ਸਾਰਾ ਮੀਡੀਆ ਬੈਠਾ ਹੈ, ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਹੈ, ਜੇ ਇਸ ਤਰੀਕੇ ਹੀ ਇਲੈਕਸ਼ਨਸ ਤੁਸੀਂ ਕਰਾਉਣੀਆਂ ਨੇ। ਹਾਲੇ ਇਸ ਤੋਂ ਇਲਾਵਾ ਜਿਹੜਾ ਨੋਮੀਨੇਸ਼ਨ ਸੈਂਟਰ ਦੇ ਬਾਹਰ ਗੰਦ ਪਿਆ ਨਾ, ਉਹ ਅਰੁਣ ਸ਼ਰਮਾ ਜੀ ਨੇ ਦੱਸਿਆ ਸੀ ਵੀ ਉਹ ਐਤਕੀ ਨਹੀਂ ਕਰਨਾ। ਉਹ ਇਸ ਕਰਕੇ ਖਾਤੇ 'ਚ ਜ਼ਿਆਦਾ ਨਹੀਂ ਆਇਆ, ਕੁਝ ਥਾਵਾਂ ਤੇ ਆਇਆ, ਵੀਡੀਓ ਤੁਸੀਂ ਚਲਾਈਆਂ, ਪਰ ਉਹ ਐਤਕੀ ਉਸ ਗੱਲ ਤੋਂ ਥੋੜ੍ਹੇ ਜਿਹੇ ਚੁਕੰਨੇ ਸੀ। ਜਿਹੜੇ ਉੱਥੇ ਨਹੀਂ ਪਹੁੰਚ ਸਕੇ ਉਹ ਗਿਣਤੀ ਵਿੱਚ ਸ਼ਾਮਲ ਨਹੀਂ ਹੈ। ਪਰ ਇਸ ਤਰੀਕੇ ਜਿਹੜੇ ਆ ਇਹ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੇ ਉੱਤੇ ਕਬਜ਼ੇ ਜਿਹੜੇ ਆ ਉਹ ਕੀਤੇ ਜਾਂਦੇ। ਮੈਂ ਮਜੀਠਾ ਹਲਕੇ ਦੀ ਵੀ ਮੈਂ ਗੱਲ ਕਰ ਲੈਣਾ। ਦੇਖੋ ਮਜੀਠਾ ਸਾਹਿਬ ਭਾਵੇਂ ਅੱਜ ਜੇਲ੍ਹ ਦੇ ਵਿੱਚ ਆ, ਲੇਕਿਨ ਇੱਕ ਉਹਨਾਂ ਨੂੰ ਕ੍ਰੈਡਿਟ ਜਾਂਦਾ। ਤੁਸੀਂ ਪਿਛਲੀ ਸਾਰੀ ਮਜੀਠੇ ਦੀ ਹਿਸਟਰੀ ਕੱਢ ਕੇ ਦੇਖ ਲਓ, ਜਿੰਨੀ ਦੇਰ ਉਹ ਐਮਐਲਏ ਰਹੇ ਜਾਂ ਮੰਤਰੀ ਰਹੇ, ਕਦੀ ਇੱਕ ਨੋਮੀਨੇਸ਼ਨ ਰਿਜੈਕਟ ਨਹੀਂ ਹੋਈ, ਇੱਕ ਵੀ। ਕਿਉਂਕਿ ਇਹ ਕਹਿ ਦਿੰਦੇ ਆ ਨਾ ਵੀ ਤੁਹਾਡੇ ਵੇਲੇ ਵੀ ਇੱਦਾਂ ਹੀ ਹੁੰਦਾ ਰਿਹਾ, ਸਾਡੇ ਵੇਲੇ ਇੱਦਾਂ ਨਹੀਂ ਹੁੰਦਾ ਰਿਹਾ। ਮੇਰਾ ਰੋਪੜ ਦਾ ਕੱਢ ਕੇ ਦੇਖ ਲਿਓ, ਮੈਂ ਵੀ ਮਿਨਿਸਟਰ ਰਿਹਾ, ਕਦੀ ਇੱਕ ਨੋਮੀਨੇਸ਼ਨ ਜਿਹੜੀ ਆ ਕਦੀ ਕਿਸੇ ਆਪੋਜੀਸ਼ਨ ਦੀ ਅਸੀਂ ਰੱਦ ਕੀਤੀ ਹੋਵੇ? ਕਦੀ ਕਦੀ ਨਹੀਂ। ਕਿਹਾ ਸੀ ਵੀ ਸਾਰਿਆਂ ਨੂੰ ਲੜਨ ਦਿਓ, ਡੈਮੋਕ੍ਰੇਸੀ ਆ, ਤੇ ਜਿਹੜਾ ਜਿੱਤ ਕੇ ਆ ਜਾਏਗਾ ਉਹ ਠੀਕ ਆ, ਕੋਈ ਆ ਜਾਵੇ।
ਜੀਰੇ ਦੇ ਵਿੱਚ ਇੱਕੀ ਬੰਦਿਆਂ ਨੂੰ, ਜਿਹੜੀਆਂ ਇੱਕੀ ਪੰਚਾਇਤ ਸਮਿਤੀਆਂ ਦੇ ਉੱਤੇ ਕੋਈ ਨੋਮੀਨੇਸ਼ਨ ਫਾਈਲ ਨਹੀਂ ਕਰਨ ਦਿੱਤੀ ਗਈ, ਧੱਕੇ ਦੇ ਨਾਲ, ਪੁਲਿਸ ਦੇ ਜ਼ੋਰ ਦੇ ਨਾਲ, ਡੰਡੇ ਦੇ ਜ਼ੋਰ ਦੇ ਨਾਲ। ਦੇਖੋ, ਲੇਡੀ ਐਮਐਲਏ ਆ, ਮੈਂ ਗਨੀਵ ਕੌਰ ਮਜੀਠੀਆ ਜੀ ਦਾ ਧੰਨਵਾਦ ਕਰਦਾ ਕਿ ਐਡੀ ਵੱਡੀ ਮੁਸ਼ਕਲ ਦੇ ਵਿੱਚੋਂ ਪਰਿਵਾਰ ਨਿਕਲ ਰਿਹਾ, ਬੱਚਿਆਂ ਨੂੰ ਵੀ ਸਾਂਭਣਾ ਹੁੰਦਾ, ਪਰ ਦਲੇਰੀ ਹੈ ਕਿ ਆਪਣੇ ਵਰਕਰਾਂ ਦੇ ਨਾਲ ਵੀ ਜਾ ਕੇ ਡਟ ਕੇ ਉੱਥੇ ਜਿਹੜੇ ਚਟਾਨ ਵਾਂਗੂ ਖੜੇ ਆ। ਪਰ ਇਹ ਵੀ ਕਿਸੇ ਨੇ ਜਿਹੜਾ ਸੰਕੋਚ ਨਹੀਂ ਕੀਤਾ ਕਿ ਇੱਕ ਲੇਡੀ ਐਮਐਲਏ ਆ, ਉਹਨੂੰ ਬਾਹਰ ਆ ਕੇ ਜਿਹੜੇ ਨਾਰੇ ਜਿਹੜੇ ਵਰਕਰਾਂ ਦੇ ਨਾਲ ਲਾਉਣੇ ਪੈ ਰਹੇ ਆ, ਤੇ ਕੀ ਇੱਜ਼ਤ ਦੇ ਰਹੇ ਹੋ ਤੁਸੀਂ ਆਪਣੇ ਇਲੈਕਟਿਡ ਰਿਪਰੈਜ਼ੈਂਟੇਟਿਵ ਨੂੰ? ਇਹ ਇਸ ਤਰ੍ਹਾਂ ਦੀਆਂ ਇਲੈਕਸ਼ਨਾਂ ਦਾ ਮੈਂ ਪੁੱਛਣਾ ਚਾਹੁੰਦਾ ਕਿ ਕੀ ਫਾਇਦਾ ਕਿ ਬਾਰਾਂ ਬੰਦਿਆਂ ਨੇ ਸਿਰਫ ਨੋਮੀਨੇਸ਼ਨ, ਉਹ ਵੀ ਪਤਾ ਨਹੀਂ ਕਿੱਦਾਂ ਫਾਈਲ ਕਰ ਲਏ, ਇੱਕੀਆਂ ਨੇ ਨੋਮੀਨੇਸ਼ਨ ਉੱਥੇ ਮਜੀਠਾ ਹਲਕੇ ਦੇ ਵਿੱਚ ਫਾਈਲ ਨਹੀਂ ਕੀਤੇ ਗਏ। ਇਸੇ ਤਰ੍ਹਾਂ ਭੋਆ ਅਸੈਂਬਲੀ ਕਨਸਟੀਟਿਊਂਸੀ ਆ ਪਠਾਨਕੋਟ ਦੀ, ਉੱਥੇ ਜਿਹੜੀ ਹੈ ਇੱਕ ਵੀ ਨੋਮੀਨੇਸ਼ਨ ਜਿਹੜੀ ਹੈ ਪੰਚਾਇਤ ਸਮਿਤੀ ਦੀ ਉਹ ਸਾਡੀ ਦਾਖਲ ਨਹੀਂ ਹੋ ਸਕੀ, ਇੱਕ ਵੀ, ਭੋਆ ਪਠਾਨਕੋਟ ਦੇ ਵਿੱਚ। ਇਹ ਬਿਮਾਰੀ ਇੱਕ ਪਾਸੇ ਨਹੀਂ ਹੈ, ਐਪੀਡੈਮਿਕ ਹੈ। ਤਰਨਤਾਰਨ ਉਧਰ ਹੈ, ਉਹ ਉਧਰ ਜੇ ਐਂਡ ਕੇ ਦੇ ਨਾਲ ਜਾ ਲੱਗਦਾ ਪਠਾਨਕੋਟ ਡਿਸਟ੍ਰਿਕਟ। ਸਾਰੇ ਪਾਸੇ ਜਿਹੜੀ ਹੈਗੀ ਆ ਸਰਹੱਦੀ ਜ਼ਿਲ੍ਹੇ ਨੂੰ ਪੂਰੀਆਂ ਮਾਰ ਪੈ ਰਹੀ ਹੈ। ਜੀਰਾ ਦੇ ਵਿੱਚ ਸਾਡਾ ਇੱਕ ਵੀ ਕੈਂਡੀਡੇਟ ਨੋਮੀਨੇਸ਼ਨ ਫਾਈਲ ਨਹੀਂ ਕਰ ਸਕਿਆ, ਇੱਕ ਵੀ, ਪੂਰੀ ਪੰਚਾਇਤ ਸਮਿਤੀ ਦੇ ਵਿੱਚ, ਸਿਰਫ ਜ਼ਬਰ ਕਰਕੇ, ਡੰਡੇ ਕਰਕੇ ਤੇ ਉਹਨਾਂ ਦੇ ਜਿਹੜੀਆਂ ਰੁਕਾਵਟਾਂ ਖੜੀਆਂ ਕੀਤੀਆਂ ਉਹਦੇ ਕਰਕੇ ਇੱਕ ਵੀ ਨੋਮੀਨੇਸ਼ਨ ਫਾਈਲ ਨਹੀਂ ਕਰ ਦਿੱਤਾ। ਕਾਦੀਆਂ ਦੇ ਵਿੱਚ ਸਾਡੇ ਬੱਤੀ ਉਮੀਦਵਾਰ ਪੰਚਾਇਤ ਸਮਿਤੀ ਕਾਦੀਆਂ ਦੇ ਵਿੱਚ ਖੜੇ ਸੀ, ਪੰਦਰਾਂ ਦੇ ਕਾਗਜ਼ ਰਿਜੈਕਟ ਹੋ ਗਏ ਸਾਡਿਆਂ ਦੇ, ਦੂਜੀਆਂ ਪਾਰਟੀਆਂ ਦੇ ਵੀ ਬਹੁਤ ਹੋਇਆ, ਪਰ ਮੈਂ ਹੁਣ ਜਿਹੜੇ ਜ਼ਿਕਰ ਕਰ ਰਿਹਾ ਉਹ ਸਾਡੀਆਂ ਪਾਰਟੀਆਂ ਦਾ। ਜੈਤੋ ਦੇ ਵਿੱਚ ਪੱਚੀਆਂ ਦੇ ਵਿੱਚੋਂ ਸੱਤ ਜਿਹੜੇ ਆ ਉਹ ਰਿਜੈਕਟ ਹੋ ਗਏ। ਜਿਹੜਾ ਘੁਮਾਣ ਹੈ ਉਹ ਜ਼ਿਲ੍ਹਾ ਪ੍ਰੀਸ਼ਦ ਰੱਦ ਹੋ ਗਈ, ਸ਼੍ਰੀ ਹਰਗੋਬਿੰਦਪੁਰ ਦਾ ਹਿੱਸਾ ਹੈ ਗੁਰਦਾਸਪੁਰ ਦੇ ਵਿੱਚ, ਔਰ ਜਿਹੜੇ ਤਿੰਨ ਪੰਚਾਇਤ ਸਮਿਤੀਆਂ ਉੱਥੇ ਰੱਦ ਹੋ ਗਈਆਂ। ਨੂਰਪੁਰ ਬੇਦੀ ਦਾ ਮੈਂ ਆਪਣੇ ਰੋਪੜ ਵਿਧਾਨ ਸਭਾ ਦਾ ਦੇਖ ਰਿਹਾ ਸੀ, ਕਦੀ ਅਸੀਂ ਇੱਕ ਨੋਮੀਨੇਸ਼ਨ ਰਿਜੈਕਟ ਨਹੀਂ ਹੋਈ ਸੀ। ਕੱਲਾ ਨੂਰਪੁਰ ਬੇਦੀ ਦੇ ਵਿੱਚ ਅੱਠ ਨੋਮੀਨੇਸ਼ਨ ਸਾਰੇ ਪਾਰਟੀਆਂ ਦੇ ਮਿਲਾ ਕੇ ਜਿਹੜੇ ਆ ਉੱਥੇ ਰੱਦ ਹੋਏ। ਇਸੇ ਤਰ੍ਹਾਂ ਪਾਤੜਾਂ ਦੇ ਵਿੱਚ ਛੇ ਹੋਏ ਆ ਰੱਦ, ਘਨੌਰ ਦੇ ਵਿੱਚ ਛੇ ਰੱਦ ਹੋਏ ਆ, ਔਰ ਰਾਜਾ ਸਾਂਸੀ ਦੇ ਵਿੱਚ ਪੈਂਤੀਆਂ ਦੇ ਵਿੱਚੋਂ ਪੱਚੀ ਰੱਦ ਹੋ ਗਏ, ਜੰਡਿਆਲਾ ਦੇ ਵਿੱਚ ਪੱਚੀਆਂ ਦੇ ਵਿੱਚੋਂ ਨੌ ਰੱਦ ਹੋ ਗਏ। ਇਹ ਇਕੱਲੇ ਸ਼੍ਰੋਮਣੀ ਅਕਾਲੀ ਦਲ ਦੇ, ਦੂਜੀਆਂ ਪਾਰਟੀਆਂ ਦੇ ਵੀ ਹੋਏ ਆ। ਅਜਨਾਲਾ ਦੇ ਵਿੱਚ ਤੇਤੀਆਂ ਦੇ ਵਿੱਚੋਂ ਨੌ ਹੋਏ ਆ, ਬਾਬਾ ਬਕਾਲਾ ਦੇ ਵਿੱਚ ਚਾਲੀਆਂ ਦੇ ਵਿੱਚੋਂ ਅਠਾਰਾਂ ਰੱਦ ਹੋਏ।
ਜਿਹੜਾ ਗੁਰਦਾਸਪੁਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੋ ਸੀਗੀਆਂ, ਇੱਕ ਰੱਦ ਹੋ ਗਿਆ, ਤੇ ਜਿਹੜੇ ਪੰਚਾਇਤ ਸਮਿਤੀ ਸੀ ਇੱਕੀ ਸੀ ਟੋਟਲ, ਤੇ ਵੀਹ ਰੱਦ ਹੋ ਗਏ। ਸਿਰਫ ਇੱਕ ਗੁਰਦਾਸਪੁਰ ਵਿਧਾਨ ਸਭਾ ਹਲਕੇ 'ਚ ਇਕੱਲਾ ਇੱਕ ਸੀਟ ਦੇ ਉੱਤੇ ਜਿਹੜਾ ਸਾਡਾ ਕੈਂਡੀਡੇਟ ਰਹਿ ਗਿਆ। ਵੀਹ ਦੇ ਉੱਤੇ ਨੋਮੀਨੇਸ਼ਨ ਜਿਹੜੇ ਆ ਸਾਡੀ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਾਂ ਦੇ, ਉਹ ਰੱਦ ਹੋ ਗਏ। ਫਤਿਹਗੜ੍ਹ ਚੂੜੀਆਂ ਵਿਧਾਨ ਸਭਾ ਹਲਕਾ, ਪੱਚੀਆਂ ਦੇ ਵਿੱਚੋਂ ਚੌਦਾਂ ਪੰਚਾਇਤ ਸਮਿਤੀ ਦੇ ਤੇ ਚਾਰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ ਦੋ ਜ਼ਿਲ੍ਹਾ ਪ੍ਰੀਸ਼ਦ ਦੇ ਰੱਦ ਹੋ ਗਏ। ਹੁਣ ਇਹ ਹੈ ਕਿ ਇਲੈਕਸ਼ਨ ਕਮਿਸ਼ਨ ਇਹ ਰੱਦ ਹੋਣ ਦਾ ਕਾਰਨ ਕੀ ਹੈ? ਇਹ ਟੋਟਲ ਜਿਹੜਾ ਸੁਪਰਵਿਜ਼ਨ ਫੇਲਰ ਹੈਗਾ ਇਹਦਾ ਸਾਡਾ ਸਟੇਟ ਇਲੈਕਸ਼ਨ ਕਮਿਸ਼ਨਰ ਦਾ, ਕਿਉਂਕਿ ਮੇਰੇ ਖਿਆਲ ਅਰਸ਼ਪ੍ਰੀਤ ਕਲੇਰ ਹਰੀ ਥੱਕ ਗਏ ਹੋਣੇ ਆ ਜਾ ਜਾ ਕੇ ਇਲੈਕਸ਼ਨ ਕਮਿਸ਼ਨ ਦੇ ਆਫਿਸ ਦੇ ਵਿੱਚ। ਰਾਤੀ ਵੀ ਗਏ ਸੀ। ਪੰਜਾਬ ਦੇ ਵਿੱਚ ਤੇ ਲੋਕਤੰਤਰ ਦਾ ਕਤਲ ਹੋ ਰਿਹਾ ਸੀ ਤੇ ਜਿਹਨੇ ਪਹਿਰੇਦਾਰੀ ਕਰਨੀ ਸੀ ਉਹਦੇ ਦਫ਼ਤਰ ਦੇ ਵਿੱਚ, ਸਟੇਟ ਇਲੈਕਸ਼ਨ ਕਮਿਸ਼ਨ ਦੇ ਵਿੱਚ ਕੱਲਾ ਉਹਨਾਂ ਦਾ ਜਿਹੜਾ ਦਫ਼ਤਰ ਦਾ ਗਾਰਡ ਸੀ, ਡਿਊਟੀ ਤੇ ਚੌਕੀਦਾਰ ਕੱਲਾ ਉਹ ਸੀ। ਜਦੋਂ ਸਾਡੀ ਟੀਮ ਉੱਥੇ ਆਸਰੇ ਵਾਸਤੇ ਗਈ ਕਿ ਐਡਾ ਵੱਡਾ ਲੋਕਤੰਤਰ ਦਾ ਘਾਣ ਹੋ ਗਿਆ, ਤੇ ਇਲੈਕਸ਼ਨ ਕਮਿਸ਼ਨਰ ਸਾਹਿਬ ਜਿਹੜੇ ਆ ਉਹ ਉੱਥੇ ਦਫ਼ਤਰ ਦੇ ਵਿੱਚ ਇੱਕ ਕਲਰਕ ਨਹੀਂ ਸੀਗਾ, ਕੋਈ ਅਫਸਰ ਨਹੀਂ ਸੀਗਾ, ਸਟੇਟ ਇਲੈਕਸ਼ਨ ਕਮਿਸ਼ਨਰ ਨਹੀਂ ਸੀਗੇ, ਉਹਨਾਂ ਦਾ ਕੋਈ ਹੋਰ ਅਫਸਰ ਨਹੀਂ ਸੀ, ਕਿਉਂਕਿ ਇਹ ਦਿਨ ਉਹਨਾਂ ਵਾਸਤੇ ਇੰਪਾਰਟੈਂਟ ਨਹੀਂ ਸੀ, ਕਿਉਂਕਿ ਇਹ ਦਿਨ ਪੰਜਾਬ ਸਰਕਾਰ ਦਾ ਸੀ। ਇਹ ਦਿਨ ਉਹਨਾਂ ਨੇ ਪੰਜਾਬ ਸਰਕਾਰ ਨੂੰ ਦਿੱਤਾ ਸੀ ਕਿ ਅੱਜ ਤੁਸੀਂ ਆਪਣਾ ਜੋ ਸਥਾਪਤੀ ਕਰਨੀ ਹੈ ਆਪਣੇ ਸਿਸਟਮ ਦੇ ਵਿੱਚ, ਤੁਹਾਨੂੰ ਖੁੱਲ੍ਹੀ ਛੁੱਟੀ ਹੈ। ਸਾਡੀਆਂ ਅੱਖਾਂ ਵੀ ਬੰਦ ਆ, ਅਸੀਂ ਫਿਜ਼ੀਕਲੀ ਵੀ ਦਫ਼ਤਰ ਦੇ ਵਿੱਚੋਂ ਸ਼ਾਮ ਨੂੰ ਉੱਠ ਗਏ ਆ। ਕੀ ਇਹ ਜ਼ਰੂਰੀ ਨਹੀਂ ਹੁੰਦਾ ਕਿ ਇਹੋ ਜਿਹੇ ਐਮਰਜੈਂਸੀ ਹਾਲਾਤ ਦੇ ਵਿੱਚ ਜਿੰਨੀ ਦੇਰ ਤੱਕ ਸਾਰੇ ਪੰਜਾਬ ਦੇ ਵਿੱਚੋਂ ਲਿਸਟਾਂ ਜਿਹੜੀਆਂ ਨੇ ਉਹ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਇਨਸ਼ੋਰ ਕਰ ਲਵੇ ਕਿ ਮੇਰੇ ਕੋਲੇ ਪਹੁੰਚ ਗਈਆਂ ਨੇ, ਤੇ ਲੇਟ ਕਿਉਂ ਹੋ ਰਹੀਆਂ ਲਿਸਟਾਂ, ਇਹਦਾ ਨੋਟਿਸ ਲਵੇ, ਤੇ ਕਮਿਸ਼ਨ ਦਫ਼ਤਰ ਛੱਡ ਕੇ ਭੱਜ ਜਾਵੇ? ਹੁਣ ਮੈਨੂੰ ਨਹੀਂ ਸਮਝ ਲੱਗਦੀ ਕਿ ਹਰ ਕੰਮ ਹਾਈ ਕੋਰਟ ਹੀ ਕਰੇਗੀ। ਹਾਈ ਕੋਰਟ ਦੇ ਵੀ ਆਪਣੇ ਬਹੁਤ ਉਹਨਾਂ ਦੇ ਰੁਝੇਵੇਂ ਨੇ। ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਦਾ ਕੰਮ ਹੈ, ਜਿਹੜਾ ਡਿਪਟੀ ਕਮਿਸ਼ਨਰ ਦਾ ਕੰਮ ਹੈ, ਡਿਪਟੀ ਕਮਿਸ਼ਨਰ ਨਹੀਂ ਉੱਥੇ ਗੱਲ ਸੁਣਦੇ। ਡਿਪਟੀ ਕਮਿਸ਼ਨਰ ਸਾਹਿਬ ਕਹਿੰਦੇ ਜੀ ਰੂਲ ਦੇ ਮੁਤਾਬਕ ਹੋਏਗਾ ਜੀ, ਮੈਂ ਇੰਟਰਫੀਅਰ ਨਹੀਂ ਕਰ ਸਕਦਾ ਜੀ, ਆਰ ਓ ਨਾਲ ਗੱਲ ਕਰ ਲਓ ਜੀ। ਤੇ ਕਿਹਦੇ ਕੋਲ ਜਾ ਕੇ ਲੋਕੀ ਫਰਿਆਦ ਕਿੱਥੇ ਕਰਨ? ਇਹ ਮੈਂ ਸਮਝਦਾ ਇਸ ਵੇਲੇ ਪੰਜਾਬ ਦੀ ਜਨਤਾ ਦੀ ਜਿਹੜੀ ਆ ਬਹੁਤ ਵੱਡੀ ਤਰਾਸਦੀ ਹੈ। ਇਲੈਕਸ਼ਨ ਕਮਿਸ਼ਨ ਨੇ ਆਹ ਦੇਖੋ ਚਿੱਠੀਆਂ ਕੱਢੀਆਂ ਹੋਈਆਂ, ਤੇ ਕੀ ਫਾਇਦਾ ਚਿੱਠੀਆਂ ਦਾ ਜੇ ਕਿਸੇ ਨੇ ਅਸਰ ਨਹੀਂ ਕਰਨਾ? ਤਾਂ ਚਿੱਠੀ ਕੱਢੀ ਹੋਈ ਹੈ ਕਿ ਜਿਹੜਾ ਨੋ ਡਿਊਜ਼ ਕਰਕੇ ਤੁਸੀਂ ਜਿਹੜਾ ਕਿਸੇ ਦਾ ਨੋਮੀਨੇਸ਼ਨ ਰਿਜੈਕਟ ਨਹੀਂ ਕਰਨਾ, ਜੇ ਨੋ ਡਿਊਜ਼ ਨਹੀਂ ਮਿਲਦੀ ਤੇ ਉਹ ਆਪਣੀ ਸੈਲਫ ਅਟੈਸਟਡ ਜਿਹੜਾ ਹੈਗਾ ਉਹ ਡੈਕਲੇਰੇਸ਼ਨ ਫਾਈਲ ਕਰ ਦੇ।
ਉਹਦੇ ਆਬਜੈਕਸ਼ਨ ਕੀ ਲੱਗ ਰਹੇ ਆ ਆਰਓਜ਼ ਵੱਲੋਂ ਅੱਖਾਂ ਬੰਦ ਕਰਕੇ ਐਮਐਲਏ ਦੇ ਕਹਿਣ ਤੇ ਕਿ ਇਹ ਜੀ ਐਫੀਡੈਵਿਟ ਅਧੂਰਾ ਹੈ। ਅਧੂਰਾ ਕੀ ਹੈ ਜੀ? ਇਹ ਨੋਟਰੀ ਤੋਂ ਅਟੈਸਟ ਨਹੀਂ ਕਰਾਇਆ। ਜਦੋਂ ਦੋ ਹਜ਼ਾਰ ਚੌਦਾਂ ਚ ਗਵਰਨੈਂਸ ਰਿਫਾਰਮਸ ਰਾਦਰ ਦੋ ਹਜ਼ਾਰ ਦਸ ਤੋਂ ਸ਼ੁਰੂ ਹੋ ਗਈਆਂ ਸੀ ਸਾਡੀ ਸਰਕਾਰ ਵੇਲੇ ਦੀਆਂ, ਦੋ ਹਜ਼ਾਰ ਚੌਦਾਂ ਦਾ ਫੈਸਲਾ ਹੋਇਆ ਹੋਇਆ ਕਿ ਜਿਹੜੀ ਸੈਲਫ ਅਟੈਸਟੇਸ਼ਨ ਹੈ, ਨੜਿੰਨਵੇਂ ਵੱਖ-ਵੱਖ ਥਾਵਾਂ ਦੇ ਉੱਤੇ ਸਿਰਫ ਸੈਲਫ ਅਟੈਸਟੇਸ਼ਨ ਚੱਲੇਗੀ ਔਰ ਸਟੇਟ ਇਲੈਕਸ਼ਨ ਕਮਿਸ਼ਨ ਨੇ ਅਡਾਪਟ ਕੀਤਾ ਹੋਇਆ ਕਿ ਇਹ ਜਿਹੜੀ ਹੈਗੀ ਹੈ ਅਨੁਲਗ ਊੜਾ ਜਿਹੜਾ ਹੈਗਾ, ਉਹਦੇ ਵਿੱਚ ਸੈਲਫ ਡੈਕਲੇਰੇਸ਼ਨ ਦੇਣੀ ਹੈ। ਤੇ ਸੈਲਫ ਡੈਕਲੇਰੇਸ਼ਨ ਦੀ ਜੀ ਇਹ ਨੋਟਰਾਈਜ਼ ਨਹੀਂ ਕਰਾਈ ਜੀ, ਇਹ ਐਗਜ਼ੈਕਟਿਵ ਮੈਜਿਸਟ੍ਰੇਟ ਤੋਂ ਅਟੈਸਟ ਨਹੀਂ ਕਰਾਈ। ਪੁੱਛੋ, ਕਰਾਉਣੀ ਜ਼ਰੂਰੀ ਨਹੀਂ ਹੈ? ਔਰ ਇਹ ਲਿਖਿਆ ਹੋਇਆ ਇਲੈਕਸ਼ਨ ਕਮਿਸ਼ਨ ਨੇ, ਆਹ ਉਹਦੀ ਸਾਈਟ ਹੈ, ਉੱਤੇ ਲਿਖਿਆ ਹੋਇਆ ਵੀ ਕਿਹੜੀਆਂ ਗੱਲਾਂ ਕਰਕੇ ਨੋਮੀਨੇਸ਼ਨ ਰਿਜੈਕਟ ਨਹੀਂ ਕਰਨੀ, ਪਰ ਆਰਓ ਫਿਰ ਕਰੀ ਜਾ ਰਿਹਾ। ਆ ਉਹਦੀ ਸਾਈਟ ਦਾ ਪੇਜ ਆ, ਉੱਤੇ ਲਿਖਿਆ ਹੋਇਆ, ਨਾਮਜ਼ਦਗੀ ਰੱਦ ਨਹੀਂ ਹੋ ਸਕਦੀ ਜੇਕਰ ਫਾਰਮ ਵੋਟਰ ਸੂਚੀ ਵਿੱਚ ਨਾਮ, ਸਥਾਨ ਆਦਿ ਵਿੱਚ ਸਪੈਲਿੰਗ, ਪ੍ਰਿੰਟਿੰਗ ਦੀ ਗਲਤੀ ਹੋਵੇ, ਕਿਉਂਕਿ ਹਦਾਇਤਾਂ ਨੇ ਕਿ ਮੌਕੇ ਤੇ ਠੀਕ ਕਰਾ ਲਓ। ਹਸਤਾਖਰ ਨਾ ਹੋਣ। ਆ ਹੁਣ ਕਈ ਬੰਦੇ ਨੋਮੀਨੇਸ਼ਨ ਲੈ ਕੇ ਜਾਂਦੇ ਆ ਤੇ ਉਹ ਆਪਣਾ ਨੋਮੀਨੇਸ਼ਨ ਸਹੀ ਭਰਿਆ ਹੁੰਦਾ, ਲੇਕਿਨ ਇਸ ਕਰਕੇ ਸਾਈਨ ਨਹੀਂ ਕਰਦੇ ਵੀ ਸ਼ਾਇਦ ਸਾਨੂੰ ਉੱਥੇ ਰਿਟਰਨਿੰਗ ਅਫਸਰ ਦੇ ਸਾਹਮਣੇ ਸਾਡੇ ਦਸਤਖਤ ਹੋਣੇ ਆ, ਵੀ ਕਈ ਵਾਰੀ ਹੁੰਦਾ ਕਿ ਵੀ ਸਾਡੇ ਸਾਹਮਣੇ ਹੋਣੇ ਆ। ਤੇ ਤੁਹਾਡਾ ਸਟਾਫ ਤੁਸੀਂ ਬਿਠਾਇਆ, ਹਦਾਇਤਾਂ ਨੇ ਕਿ ਪਹਿਲਾਂ ਚੈੱਕ ਕਰੋ, ਜੇ ਕੋਈ ਕਿਸੇ 'ਚ ਕਮੀ ਹੈ ਉਹਨੂੰ ਦੂਰ ਕਰਾਓ। ਤੇ ਇਹਨਾਂ ਆਰਓ ਦੇ ਅਗੇਂਸਟ ਕਾਰਵਾਈ ਕਿਉਂ ਨਹੀਂ ਹੁੰਦੀ? ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ ਵੀ ਨਿੱਕੀ ਨਿੱਕੀ ਗੱਲ ਤੇ ਨੋਮੀਨੇਸ਼ਨ ਪੱਤਰ ਰਿਜੈਕਟ ਨਹੀਂ ਹੋਏਗਾ। ਉਹਦੇ ਲਿਖਿਆ ਹੋਇਆ ਕਿ ਜੇ ਕਿਸੇ ਦੇ ਸਾਈਨ ਵੀ ਨਾ ਹੋਣ ਤੇ ਤਾਂ ਵੀ ਕੋਈ ਗੱਲ ਨਹੀਂ, ਕਰਵਾਓ। ਔਰ ਵੈਸੇ ਵੀ ਅਸੂਲ ਹੈ ਕਿ ਜੇ ਕੋਈ ਕਿਸੇ ਦਾ ਡਾਕੂਮੈਂਟ ਡੈਫੀਸਿਟ ਹੈ ਜਾਂ ਕੰਪਲੀਟ ਨਹੀਂ ਹੈ ਤੇ ਉਹਨੂੰ ਲਿਖ ਕੇ ਦਿੱਤਾ ਜਾਂਦਾ ਕਿ ਇਹ ਤੇਰੇ ਡਾਕੂਮੈਂਟ 'ਚ ਕਮੀ ਹੈ, ਤੁਸੀਂ ਕੱਲ੍ਹ ਤੱਕ ਪੜਤਾਲ ਤੱਕ ਜਮ੍ਹਾਂ ਕਰਾਓ। ਕਿਤੇ ਕੋਈ ਨਹੀਂ। ਜਦੋਂ ਐਮਐਲਏ ਦਾ ਫੋਨ ਆ ਗਿਆ ਜਾਂ ਮਿਨਿਸਟਰ ਦਾ ਫੋਨ ਆ ਗਿਆ, ਉਦੋਂ ਚੁੱਪ ਕਰਕੇ ਜੀ ਬਸ ਠੀਕ ਹੈ ਜੀ, ਠੀਕ ਹੈ ਜੀ, ਤੇ ਬਾਅਦ ਚ ਲਿਸਟ ਲੱਗ ਜਾਂਦੀ ਹੈ ਵੀ ਨਹੀਂ ਜੀ, ਉਹ ਨੋਮੀਨੇਸ਼ਨ ਰੱਦ ਹੋ ਗਈ। ਫਿਰ ਬਹਾਨਾ ਬਣ ਜਾਂਦਾ ਜੀ ਮੈਂ ਹੁਣ ਕਰ ਨਹੀਂ ਕੋਈ ਸਕਦਾ ਜੀ, ਮੈਂ ਤਾਂ ਲਿਸਟ ਭੇਜ ਚੁੱਕਿਆ ਜੀ। ਫਿਰ ਅਗਲਾ ਪਟੀਸ਼ਨ ਕਰੇ ਹਾਈ ਕੋਰਟ 'ਚ ਜਾ ਕੇ। ਚੋਣ ਨਿਸ਼ਾਨ ਗਲਤ ਭਰਨਾ, ਨਾ ਭਰਨਾ, ਐਨਓਸੀ ਦੀ ਬਜਾਏ ਹਲਫੀਆ ਬਿਆਨ ਦੇਣਾ, ਹਦਾਇਤਾਂ ਨੇ ਜਿਹੜੀ ਕਮਿਸ਼ਨ ਦੀ ਸਾਈਟ ਚੈੱਕ ਕਰ ਲਓ, ਉਹਦੇ ਉੱਤੇ ਲਿਖਿਆ ਹੋਇਆ। ਪਰ ਇਹ ਕਿਸੇ ਆਰਓ ਨੂੰ ਜਿਹੜੇ ਹੈਗੇ ਇਹੋ ਜਿਹੇ, ਉਹਨਾਂ ਨੂੰ ਸਮਝ ਜਿਹੜੀ ਹੈ ਇਹ ਗੱਲਾਂ ਦੀ ਨਹੀਂ ਆਉਂਦੀ। ਔਰ ਜੇ ਸਮਝ ਨਹੀਂ ਆਉਂਦੀ ਤਾਂ ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਕਿ ਇਹਦਾ ਜਿਹੜਾ ਨੋਟਿਸ ਲਵੇ। ਇੱਕ ਹੋਰ ਹਦਾਇਤ ਹੋਈ ਸੀ, ਆ ਜ਼ਿਆਦਾਤਰ ਨੋਮੀਨੇਸ਼ਨਾਂ ਜਿਹੜੀਆਂ ਐਨਓਸੀ ਕਰਕੇ ਇਹਨਾਂ ਨੇ ਕੀਤੀਆਂ। ਇਹ ਵੀ ਕਮਿਸ਼ਨ ਦਾ ਲੈਟਰ ਹੈ, ਪੰਚਾਇਤ ਚੋਣਾਂ ਵੇਲੇ ਵੀ ਜਾਰੀ ਹੋਇਆ ਸੀ। ਇਹਦੇ ਵਿੱਚ ਉਹਨੇ ਕਿਹਾ ਸੀ ਕਿ ਜਿਹੜੇ ਨੋ ਡਿਊਜ਼ ਦੀ ਪ੍ਰੋਬਲਮ ਹੈ, ਉਹਨੂੰ ਹੱਲ ਕਰਨ ਦਾ ਤਰੀਕਾ ਹੈ ਕਿ ਬੀਡੀਓ ਇੱਕ ਲਿਸਟ ਬਣਾਏਗਾ ਕਿ ਇਹਨਾਂ ਇਹਨਾਂ ਬੰਦਿਆਂ ਦੇ ਬਲਾਕ ਦੇ ਵਿੱਚ ਪੈਸੇ ਜਾਂ ਏਰੀਅਰ ਜਾਂ ਕੋਈ ਹੋਰ ਕੋਈ ਰਿਕਵਰੀ ਰਹਿੰਦੀ ਹੈ, ਉਹ ਆਰਓ ਨੂੰ ਦੇ ਦੇਗਾ। ਆਰਓ ਉਸੇ ਲਿਸਟ ਨੂੰ ਚੈੱਕ ਕਰ ਲਵੇ, ਜੇ ਉਹਦੇ ਚ ਨਾਮ ਨਹੀਂ ਹੈ ਤਾਂ ਉਹਦੀ ਨੋਮੀਨੇਸ਼ਨ ਠੀਕ ਹੈ। ਤੇ ਇਹ ਆਰਓਜ਼ ਨੇ ਕਿਉਂ ਨਹੀਂ ਚੈੱਕ ਕੀਤੀਆਂ ਜੀ?
ਜਿਨ੍ਹਾਂ ਨੇ ਨੋਮੀਨੇਸ਼ਨ ਰੱਦ ਕੀਤੀਆਂ, ਇਹਨਾਂ ਨੇ ਕਿਉਂ ਨਹੀਂ ਚੈੱਕ ਕੀਤੀਆਂ? ਆ ਮੇਰੇ ਕੋਲ ਉਦਾਹਰਣ ਹੈ ਜਿਹੜੀ ਨੂਰਪੁਰ ਬੇਦੀ ਦੀ ਵੀ ਅਧੂਰਾ ਜੀ ਐਫੀਡੈਵਿਟ। ਦੱਸੋ ਕੀ ਅਧੂਰਾ? ਤੁਹਾਡਾ ਕਮਿਸ਼ਨ ਕੀ ਕਹਿ ਰਿਹਾ, ਤੁਹਾਡੀਆਂ ਹਦਾਇਤਾਂ ਕੀ ਕਹਿ ਰਹੀਆਂ, ਔਰ ਤੁਸੀਂ ਫੇਰ ਜਿਹੜੇ ਜਾ ਕੇ ਨੋਮੀਨੇਸ਼ਨਾਂ ਜਿਹੜੀਆਂ ਉਹ ਉਹ ਰਿਜੈਕਟ ਕਰੋਗੇ, ਤੇ ਫਿਰ ਮੈਂ ਸਮਝਦਾ ਕਿ ਇਸ ਤੋਂ ਮਾੜੀ ਜਿਹੜੀ ਗੱਲ ਹੈ ਕੋਈ ਸਾਡੇ ਵਾਸਤੇ ਉਹ ਕੀ ਹੋਊਗੀ। ਇਸ ਕਰਕੇ ਇੱਕ ਤਾਂ ਪਹਿਲਾਂ ਮੈਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਫੇਰ ਕਹਿਣਾ ਪੈਂਦਾ, ਪਰ ਬੜੇ ਭਰੇ ਮਨ ਨਾਲ ਕਹਿੰਦੇ ਆ ਵੀ ਸਾਨੂੰ ਪਤਾ ਵੀ ਕੀ ਕੁਛ ਹੁੰਦਾ ਉੱਥੇ। ਉਹ ਸਾਨੂੰ ਹੁਣ ਜੋ ਥੋੜੀ ਜਿਹੀ ਇਨਫੋਰਮੇਸ਼ਨ ਮਿਲੀ, ਕਹਿੰਦੇ ਮੈਂ ਚਾਰ ਜ਼ਿਲ੍ਹਿਆਂ 'ਚ ਕਹਿ ਦਿੱਤਾ ਤੇ ਬਾਕੀ ਜ਼ਿਲ੍ਹਿਆਂ 'ਚ ਕਿਉਂ ਨਹੀਂ ਜੀ? ਭਾਵੇਂ ਕਿਸੇ ਜ਼ਿਲ੍ਹੇ 'ਚ ਇੱਕ ਵੀ ਨਾਮੀਨੇਸ਼ਨ ਗਲਤ ਰਿਜੈਕਟ ਹੋਈ ਹੈ ਤਾਂ ਕਮਿਸ਼ਨ ਨੂੰ ਨੋਟਿਸ ਲੈਣਾ ਚਾਹੀਦਾ ਜੇ ਗਲਤ ਹੋਈ ਹੈ। ਇਹ ਕਿੱਥੇ ਲਿਖਿਆ? ਸਮਝੌਤਾ ਕਰਦੇ ਆ ਸਾਡੇ ਨਾਲ ਵੀ ਚਲੋ ਜੇ ਇੱਥੇ ਜ਼ਿਆਦਾ ਗੰਦ ਪੈ ਗਿਆ, ਆਹ ਹੁਣ ਕਵਰ ਨਹੀਂ ਹੁੰਦਾ, ਇੰਨਾ ਕੁ ਕਰ ਲਓ। ਇਹ ਸੌਦੇਬਾਜ਼ੀ ਹੈ ਕੋਈ? ਦੇਖੋ, ਦੇਸ਼ ਦਾ ਕੋਈ ਸੰਵਿਧਾਨ ਹੈ, ਦੇਸ਼ ਦਾ ਕੋਈ ਕਾਨੂੰਨ ਹੈ। ਭਾਵੇਂ ਸਾਰੇ ਜਿਹੜੇ ਪੰਜਾਬ ਦੇ ਪੰਚਾਇਤ ਸਮਿਤੀਆਂ ਵਿੱਚੋਂ ਜਿਹੜੇ ਬੱਤੀ ਸੌ ਤੇਤੀ ਸੌ ਦੇ ਕਰੀਬ ਹੈ, ਇੱਕ ਦਾ ਵੀ ਹੋਵੇ, ਕਮਿਸ਼ਨ ਕਿਉਂ ਨਾ ਨੋਟਿਸ ਲਵੇ? ਜਿੱਥੇ ਜ਼ਿਆਦਾ ਗੰਦ ਪੈ ਗਿਆ, ਉਹ ਸਾਨੂੰ ਐਡਵਰਟਾਈਜ਼ ਕਰਨ ਲੱਗ ਜਾਂਦੇ ਵੀ ਦੇਖੋ ਮੈਂ ਕਿੰਨਾ ਚੰਗਾ, ਵੀ ਚਲੋ ਸੌਦਾ ਜਿਹਾ ਕਰ ਲੈਣਾ, ਆ ਚਾਰ ਜ਼ਿਆਦਾ ਗੰਦ ਪੈ ਗਿਆ, ਤਰਨ ਤਾਰਨ ਪੈ ਗਿਆ, ਪਟਿਆਲੇ ਪੈ ਗਿਆ, ਦੂਜਾ ਪੈ ਗਿਆ, ਇੱਥੇ ਮੈਂ ਮਾੜਾ ਮੋਟਾ ਕੁਝ ਕਰਦਾ ਤੇ ਥੱਲੇ ਡੀਸੀ ਫੇਰ ਨਹੀਂ ਕੋਈ ਬੰਦਾ। ਇਸ ਕਰਕੇ ਅਸੀਂ ਇੱਕ ਤਾਂ ਜਿਹੜਾ ਪਟਿਆਲਾ ਡਿਸਟ੍ਰਿਕਟ ਦੀ ਵੀ ਗੱਲ ਹੋਈ ਆ ਕਿ ਜਿੰਨੀ ਦੇਰ ਤੱਕ ਪ੍ਰਸ਼ਾਸਨ ਤੁਸੀਂ ਚੇਂਜ ਨਹੀਂ ਕਰਦੇ, ਕੋਈ ਫਾਇਦਾ ਨਹੀਂ। ਲੋਕਾਂ ਨੂੰ ਦੁਬਾਰਾ ਮੌਕਾ ਦੇਣਾ ਚਾਹੀਦਾ। ਇਹ ਸਾਰੀਆਂ ਥਾਵਾਂ ਦੇ ਉੱਤੇ ਜਿਹੜੇ ਗਲਤ ਰਿਜੈਕਟ ਹੋਏ ਆ, ਜਿਨ੍ਹਾਂ ਦੇ ਗਲਤ ਰਿਜੈਕਟ ਹੋਏ ਆ, ਉਹਨਾਂ ਨੂੰ ਇੱਕ ਇਲੈਕਸ਼ਨ ਦਾ ਪ੍ਰੋਸੈਸ ਚਾਰ ਦਿਨ ਅੱਗੇ ਪਿੱਛੇ ਕੀਤਾ ਜਾ ਸਕਦਾ। ਕੋਈ ਇਹ ਨਹੀਂ ਹੁੰਦਾ ਵੀ ਇਹ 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 ਲਿਖਿਆ ਗਿਆ ਤੇ ਹੁਣ ਸਾਰਾ ਗਲਤ ਹੀ ਕਰੀ ਜਾਣਾ। ਦੋ ਦਿਨ ਹੋਰ ਅੱਗੇ ਅੱਗੇ ਪਾਈ ਜਾ ਸਕਦੀ ਹੈ। ਪਰ ਇਹਨਾਂ ਸਾਰੇ ਲੋਕਾਂ ਦੇ ਪਹਿਲਾਂ ਨਾਮੀਨੇਸ਼ਨ ਜਿਹੜੇ ਆ ਇਹ ਠੀਕ ਕਰਵਾ ਕੇ ਤੇ ਇਹਨਾਂ ਨੂੰ ਜਿਹੜਾ ਇਲੈਕਸ਼ਨ ਲੜਨ ਦਾ ਜੋ ਉਹਨਾਂ ਦਾ ਸੰਵਿਧਾਨਿਕ ਹੱਕ ਹੈ, ਫੰਡਾਮੈਂਟਲ ਰਾਈਟ ਹੈ, ਉਹ ਫੰਡਾਮੈਂਟਲ ਰਾਈਟ ਜਿਹੜਾ ਕਮਿਸ਼ਨ ਨੂੰ ਪਹਿਲਾਂ ਤਾਂ ਉਹ ਇਹਨਾਂ ਦਾ ਇਨਸ਼ੋਰ ਕਰਨਾ ਚਾਹੀਦਾ। ਦੂਜੀ ਗੱਲ ਕਿ ਜਿਹੜੇ ਆਰਓਸ ਨੇ ਐਡੇ ਐਡੀ ਵੱਡੀ ਗਿਣਤੀ ਚ ਨੋਮੀਨੇਸ਼ਨ ਰਿਜੈਕਟ ਕੀਤੇ ਆ, ਹੁਣ ਇਹ ਤਾਂ ਹੈ ਨਹੀਂ ਵੀ ਇਹ ਕੰਸਟੀਚੁਐਂਸੀ ਚ ਸਾਰੇ ਹੀ ਬੰਦੇ ਇਹੋ ਜਿਹੇ ਜਿਹਨੂੰ ਫਾਰਮ ਨਹੀਂ ਭਰਨਾ ਹੁੰਦਾ ਤੇ ਨਾਲ ਦੀ ਕੰਸਟੀਚੁਐਂਸੀ ਚ ਜਿਹੜਾ ਅਫਸਰ ਚੰਗਾ ਤੇ ਉੱਥੇ ਸਾਰੇ ਠੀਕ ਹੈ। ਇਹ ਤਾਂ ਨਹੀਂ ਹੋ ਸਕਦਾ ਕਦੀ। ਇਹਨਾਂ ਅਫਸਰਾਂ ਨੂੰ ਚਾਰਜ ਸ਼ੀਟ ਕਰਨਾ ਚਾਹੀਦਾ। ਔਰ ਅਸੀਂ ਇੱਕ ਹੁਣ ਐਤਕੀ ਪਹਿਲੀ ਵਾਰੀ ਕਰਨ ਲੱਗੇ ਹਾਂ, ਅਸੀਂ ਜਿਹੜਾ Chief Election Commission of India, ਅਸੀਂ ਇਹ ਡਾਟੇ ਕੱਢ ਕੇ ਐਤਕੀ ਉਹਨਾਂ ਨੂੰ ਲਿਖਾਂਗੇ ਕਿ ਜਨਰਲ ਇਲੈਕਸ਼ਨ ਆਉਣ ਵਾਲੀ ਹੈ, ਇਹ ਜਿੰਨਾ ਆਰਓਜ਼ ਨੇ ਐਡੀ ਵੱਡੀ ਗਿਣਤੀ 'ਚ ਪੇਪਰ ਜਿਹੜੇ ਰਿਜੈਕਟ ਕੀਤੇ ਆ, ਇਹਨਾਂ ਨੂੰ ਆਉਣ ਵਾਲੀ ਇਲੈਕਸ਼ਨ ਵਾਸਤੇ, ਜਨਰਲ ਇਲੈਕਸ਼ਨ ਵਾਸਤੇ ਪੰਜਾਬ ਦੀ ਡੀਬਾਰ ਕੀਤਾ ਜਾਵੇ।
ਕਿਉਂਕਿ ਇਹ ਇਹਨਾਂ ਦੀ ਇੰਟੈਗ੍ਰਿਟੀ ਜਿਹੜੀ ਆ ਡਾਊਟਫੁਲ ਆ। ਜੇ ਇੱਥੇ ਕਰ ਸਕਦੇ ਆ ਇਸ ਇਲੈਕਸ਼ਨ ਦੇ ਵਿੱਚ ਇਸ ਸਰਕਾਰ ਨੂੰ ਖੁਸ਼ ਕਰਨ ਵਾਸਤੇ, ਤੇ ਇਹ ਆਉਣ ਵਾਲੀ ਇਲੈਕਸ਼ਨ 'ਚ ਵੀ ਆਦਤਾਂ ਨਹੀਂ ਜਾਂਦੀਆਂ। ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆ ਪੋਰੀਆ ਜੀ। ਜਿਨ੍ਹਾਂ ਨੇ ਅੱਜ ਨਿਯਮਾਂ ਦੀਆਂ ਧੱਜੀਆਂ ਉਡਾਤੀਆਂ, ਅਸੀਂ ਸਾਰੇ ਇਹਨਾਂ ਦੇ ਡਾਟੇ ਇਕੱਠੇ ਕਰਕੇ, ਅਫੀਸ਼ੀਅਲ ਫਿਗਰਾਂ ਕੰਪਾਈਲ ਕਰਕੇ ਕਿ ਆ ਜੇ ਇਹਨਾਂ ਨੇ ਜੇ ਗਰਾਸ ਰੂਟ ਲੈਵਲ ਦਾ ਮਰਡਰ ਕੀਤਾ, ਤਾਂ ਇਹ ਜਿਹੜੀ ਸਟੇਟ ਦੀ ਅਸੈਂਬਲੀ ਦੀ ਇਲੈਕਸ਼ਨ ਹੈ ਉਹਨੂੰ ਵੀ ਖਿਲਵਾੜ ਕਰਨ ਦੇ ਵਿੱਚ ਜਿਹੜਾ ਇਹ ਕੋਈ ਕਸਰ ਨਹੀਂ ਛੱਡਣਗੇ। ਇਸ ਕਰਕੇ ਅਸੀਂ ਇੱਕ ਵਾਰੀ ਰਿਕੁਐਸਟ ਜਿਹੜੀ ਹੈ ਸਾਰਿਆਂ ਦੀ ਇਕੱਠੀ ਕਰਕੇ ਇਹਨਾਂ ਅਫਸਰਾਂ ਦੀ, ਉਹ ਅਸੀਂ ਚੀਫ ਇਲੈਕਸ਼ਨ ਕਮਿਸ਼ਨ ਆਫ ਜਿਹੜਾ ਹੈਗਾ ਇੰਡੀਆ, ਉਹਨਾਂ ਨੂੰ ਭੇਜਾਂਗੇ। ਭਾਵੇਂ ਇਹ ਇਹ ਸਿੱਧਾ ਉਹਨਾਂ ਦੇ ਦਾਇਰੇ 'ਚ ਨਹੀਂ ਆਉਂਦਾ, ਪਰ ਇਹ ਬੜੀ ਇੰਪੋਰਟੈਂਟ ਇੱਕ ਇਨਫੋਰਮੇਸ਼ਨ ਹੈ, ਕਿਉਂਕਿ ਇਸ ਵੇਲੇ ਤਾਂ ਸਟੇਟ ਇਲੈਕਸ਼ਨ ਕਮਿਸ਼ਨ ਕੰਮ ਕਰ ਰਿਹਾ, ਪਰ ਆਉਣ ਵਾਲੀ ਜਿਹੜੀ ਹੈਗੀ ਆ ਉਹਦੇ ਵਾਸਤੇ ਅਵੇਅਰ ਕਰਨਾ ਕਮਿਸ਼ਨ ਨੂੰ ਕਿ ਇਦਾਂ ਦੇ ਵੀ ਅਫਸਰ ਇੱਥੇ ਹੈਗੇ ਆ ਜਿਹੜੇ ਜੋ ਕੋਈ ਉਹਨਾਂ ਨੂੰ ਹੁਕਮਰਾਨ ਧਿਰ ਕਹਿ ਦੇਵੇ ਉਹਦੇ ਕਹਿਣ ਦੇ ਉੱਤੇ ਕਰ ਦਿੰਦੇ। ਇਸ ਕਰਕੇ ਅਸੀਂ ਉਹਨਾਂ ਦੀ ਸਾਰਿਆਂ ਦੀ detail with their performance, official performance ਜਿਹੜੀ ਜਿਹੜੇ ਉਹਨਾਂ ਨੇ ਆਪਣੇ ਹੱਥਾਂ ਨਾਲ ਲਿਖਿਆ ਹੋਇਆ ਕਿ ਇੰਨੇ ਨੋਮੀਨੇਸ਼ਨ ਰੱਦ ਹੋਏ ਆ। ਔਰ ਇਸ ਤੱਕ ਕਮਿਸ਼ਨ ਨੂੰ ਕਹਾਂਗੇ, ਗਵਰਨਮੈਂਟ ਆਫ ਇੰਡੀਆ ਨੂੰ, ਕਿ ਸਰਵੇ ਕਰਾਓ ਭਈ ਨਾਰਮਲ ਇੱਕ ਰਿਜੈਕਸ਼ਨ ਰੇਟ ਹੋਣਾ ਚਾਹੀਦਾ ਕਿ ਜਿੰਨਾ ਕੁ ਨੋਮੀਨਲ ਹੈ ਕਿ ਚਲੋ ਦੋ ਚਾਰ ਬੰਦਿਆਂ ਦਾ ਜਿਹੜਾ ਕਿਤੇ ਹੋ ਗਿਆ ਕਿਸੇ ਡਿਸਟ੍ਰਿਕਟ ਦੇ ਵਿੱਚ, ਵੀ ਜਿੱਥੇ ਲਾਰਜ ਸਕੇਲ ਹੀ ਹੁੰਦੇ ਆ ਔਰ ਉਹੀ ਏਰੀਆ ਜਿੱਥੇ ਵਾਰ-ਵਾਰ ਹੁੰਦੇ ਆ। ਆ ਜੀਰਾ ਇੱਥੇ ਹਰ ਵਾਰੀ ਪ੍ਰੋਬਲਮ ਆਉਂਦੀ ਹੈ, ਤਰਨਤਾਰਨ ਇੱਥੇ ਹਰ ਵਾਰੀ ਪ੍ਰੋਬਲਮ ਆਉਂਦੀ ਹੈ, ਭਿੱਖੀਵਿੰਡ ਇੱਥੇ ਹਰ ਵਾਰੀ ਪ੍ਰੋਬਲਮ ਆਉਂਦੀ ਹੈ, ਖੇਮਕਰਨ ਇੱਥੇ ਹਰ ਵਾਰੀ ਪ੍ਰੋਬਲਮ ਆਉਂਦੀ ਹੈ, ਧਰਮਕੋਟ ਇੱਥੇ ਹਮੇਸ਼ਾ ਪ੍ਰੋਬਲਮ ਆਉਂਦੀ ਹੈ, ਗੁਰਦਾਸਪੁਰ 'ਚ ਕੋਈ ਥਾਵਾਂ ਨਹੀਂ, ਉੱਥੇ ਹਮੇਸ਼ਾ ਪ੍ਰੋਬਲਮ ਆਉਂਦੀ ਹੈ। ਤੇ ਇਹ ਕਿਉਂ ਹੁੰਦਾ? ਆਫਟਰ ਕੋਈ ਲੱਭਣਾ ਔਖਾ ਕੰਮ ਤਾਂ ਨਹੀਂ ਹੈ ਨਾ। ਇਸ ਕਰਕੇ ਬੜੀ ਸੀਰੀਅਸ ਗੱਲਾਂ ਨੇ। ਅਸੀਂ ਫੇਰ ਆਸ ਕਰਦੇ ਹਾਂ ਕਿ ਇੱਕ ਤਾਂ ਪਟਿਆਲੇ ਦਾ ਜਿਹੜਾ ਹੈਗਾ, ਜਿਹੜਾ ਜੋ ਕੁਝ ਸਾਹਮਣੇ ਆਇਆ ਅਹ ਉਹਦੇ ਚ ਆਡੀਓ ਦੇ ਵਿੱਚ, ਉਹ ਕੋਈ ਵੀ ਜਿਹੜਾ ਹੈਗਾ ਉਹਦੇ ਤੇ ਭਰੋਸਾ ਪੰਜਾਬ ਦੀ ਜਨਤਾ ਦਾ ਉਸ ਤੋਂ ਬਾਅਦ ਉਸ ਪ੍ਰਸ਼ਾਸਨ ਦੇ ਉੱਤੇ ਨਹੀਂ ਹੈ। ਚਲੋ ਅਸੀਂ ਹਾਈ ਕੋਰਟ ਤੋਂ ਵੀ ਆਸਮੰਦ ਆ, ਮੰਡੇ ਨੂੰ ਸੁਣਵਾਈ ਆ ਪੀਆਈਐਲ ਦੀ, ਪਰ ਆਸ ਕਰਦੇ ਹਾਂ ਕਿ ਜਿਹੜਾ ਕਮਿਸ਼ਨ ਦਾ ਕੰਮ ਹੈ ਕਮਿਸ਼ਨ ਨੂੰ ਕਰਨਾ ਚਾਹੀਦਾ। ਕਮਿਸ਼ਨ ਇਹ ਨਾ ਅਹ ਜਿਹੜਾ ਕਿ ਕਮਿਸ਼ਨ ਖੁਸ਼ ਕਰ ਦੇਵੇ ਸਰਕਾਰ ਨੂੰ ਵੀ ਦੇਖੋ ਜੀ, ਮੈਂ ਤਾਂ ਅਖੀਰਲੇ ਦਿਨ ਤੱਕ ਨਹੀਂ ਕੀਤਾ, ਹੁਣ ਹਾਈ ਕੋਰਟ ਨੇ ਕਰ ਦਿੱਤਾ। ਬੈਟਰ ਇਹ ਹੁੰਦਾ ਕਿ ਆਪਣਾ ਕੰਮ ਕਮਿਸ਼ਨ ਆਪ ਕਰੇ। ਔਰ ਆ ਚਾਰ ਵਾਲੀ ਜਿਹੜੀ ਉਹਨਾਂ ਦੀ ਗੱਲ ਹੈ, ਇਹਨੂੰ ਅਸੀਂ ਰੱਦ ਕਰਦੇ ਹਾਂ। ਇੱਥੇ ਕਰਾਓ ਜ਼ਰੂਰ, ਪਰ ਬਾਕੀ ਵੀ ਸਾਰੇ ਥਾਵਾਂ ਤੇ ਸੇਮ ਸਾਰਿਆਂ ਵਾਸਤੇ ਇੱਕੋ ਹੀ ਲਾਅ ਹੋਣਾ ਚਾਹੀਦਾ। ਵੱਖਰਾ ਵੱਖਰਾ ਲਾਅ ਨਹੀਂ ਬਣ ਸਕਦਾ ਕਿ ਇੱਕ ਜ਼ਿਲ੍ਹੇ 'ਚ ਮੈਂ ਕਰਾ ਦੇਣਾ, ਦੂਜੇ 'ਚ ਨਹੀਂ ਕਰਾਉਂਦਾ। ਭਾਵੇਂ ਕਿਤੋਂ ਰਿਪਰੈਜ਼ੈਂਟੇਸ਼ਨ ਆਈ ਹੈ, ਤੁਹਾਡੇ ਕੋਲ ਲਿਸਟਾਂ ਆ ਗਈਆਂ ਕਿ ਰਿਜੈਕਟਡ ਨੇ, ਕਮਿਸ਼ਨ ਦੀ ਇਨਫੋਰਮੇਸ਼ਨ ਦੇ ਵਿੱਚ ਹਰ ਚੀਜ਼ ਹੈ। ਉਹਨਾਂ ਕੋਲੇ ਲਿਖਤੀ ਲਿਸਟਾਂ ਟਾਈਪ ਹੋ ਕੇ ਆਉਂਦੀਆਂ ਨੇ ਕਿ ਕਿੰਨੀਆਂ ਨੋਮੀਨੇਸ਼ਨ ਫਾਈਲ ਹੋਈਆਂ, ਕਿੰਨੀਆਂ ਉਹਦੇ ਚੋਂ ਰਿਜੈਕਟ ਹੋਈਆਂ, ਕਿੰਨੀਆਂ ਬਾਕੀ ਰਹਿ ਗਈਆਂ। ਤੇ ਤੁਸੀਂ ਜਿਹੜੀਆਂ ਬਾਕੀ ਰਹਿ ਗਈਆਂ, ਜਿਹੜੀਆਂ ਰਿਜੈਕਟ ਹੋਈਆਂ, ਸਾਰਿਆਂ ਦੀ ਵੈਰੀਫਿਕੇਸ਼ਨ ਦੇ ਆਰਡਰ ਕਰੋ, ਅਫਸਰ ਚੇਂਜ ਕਰਕੇ ਵੈਰੀਫਿਕੇਸ਼ਨ ਦੇ ਆਰਡਰ ਕਰੋ, ਸੁਪਰ ਉੱਤੇ ਅਬਜ਼ਰਵਰ ਲਾਓ, ਉਹ ਕਰਨ। ਉਨੀ ਦੇਰ ਤੱਕ ਇਲੈਕਸ਼ਨ ਜਿਹੜੀ ਆ ਉਹ ਦੋ ਚਾਰ ਦਿਨ ਜਿਹੜੀ ਆ ਰੀਸ਼ਡਿਊਲ ਕੀਤੀ ਜਾ ਸਕਦੀ ਹੈ। ਐਡੀ ਕਿਹੜੀ ਗੱਲ ਆ ਕਿ ਜੋ ਇੱਕ ਵਾਰੀ ਹੋ ਗਿਆ, ਨੋਟੀਫਿਕੇਸ਼ਨ ਚੇਂਜ ਨਹੀਂ ਹੋ ਸਕਦਾ। ਜਦੋਂ ਗਲਤ ਹੋਇਆ, ਗਲਤ ਨੂੰ ਠੀਕ ਕਰਨਾ ਜ਼ਿਆਦਾ ਜ਼ਰੂਰੀ ਹੈ। ਡੈਮੋਕ੍ਰੇਸੀ ਦੀਆਂ ਧੱਜੀਆਂ ਉਡਾਉਣੀਆਂ ਜਿਹੜੀਆਂ ਨੇ, ਇਹਦੇ ਤੇ ਪਹਿਰਾ ਦੇਣਾ ਜ਼ਿਆਦਾ ਜ਼ਰੂਰੀ ਹੈ, ਨਾ ਕਿ ਆਪਾਂ ਰਸਮੀ ਕਾਰਵਾਈ ਦੇ ਵਿੱਚ ਪਏ ਰਹੀਏ ਵੀ ਇਹ ਡੇਟ ਫਿਕਸ ਹੋ ਗਈ ਜੀ। ਡੇਟ ਕਿਹੜਾ ਕਿ ਉਹਤੇ ਸਾਹ ਰੱਖਿਆ ਗਿਆ? ਚੇਂਜ ਕਰ ਲਓ, ਚੌਦਾਂ ਦੀ ਬਜਾਏ ਹੋਰ ਹੋ ਜਾਏਗਾ ਦੋ ਦਿਨ ਅੱਗੇ, ਅਠਾਰਾਂ ਨੂੰ ਹੋ ਜਾਏਗੀ, ਵੀਹ ਹੋ ਜਾਏਗੀ, ਕੀ ਫਰਕ ਪੈ ਜਾਊਗਾ? ਇਸ ਲਈ ਇਹ ਅੱਜ ਤੁਹਾਡੇ ਧਿਆਨ ਦੇ ਵਿੱਚ ਲਿਆਂਦਾ। ਹਾਲੇ ਤੇ ਡਿਟੇਲ ਆ ਰਹੀ ਹੈ ਕਿਉਂਕਿ ਅਰਲੀ ਮਾਰਨਿੰਗ ਦਾ ਟਾਈਮ ਹੈ, ਤੇ ਇਹ ਸਾਰੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਹਾਂ। ਅਸੀਂ ਆਸ ਕਰਦੇ ਹਾਂ ਕਿ ਕਮਿਸ਼ਨ ਜਿਹੜਾ ਸਾਰੇ ਜਿਹੜੇ ਕੈਂਡੀਡੇਟਸ ਨੇ ਕਿਸੇ ਵੀ ਪਾਰਟੀ ਦੇ ਹੋਣ, ਅਸੀਂ ਇਹ ਨਹੀਂ ਇਕੱਲਾ ਆਪਣੇ ਵਾਸਤੇ ਮੰਗਦੇ ਹਾਂ, ਸਾਰਿਆਂ ਦਾ ਲਈ ਉੱਥੇ ਧੱਕਾ ਹੋ ਰਿਹਾ, ਅਸੀਂ ਦੇਖ ਰਹੇ ਹਾਂ ਸਾਰੀਆਂ ਪਾਰਟੀਆਂ ਦੇ ਅਹ ਦੂਜਾ ਕੈਂਡੀਡੇਟਾਂ ਨਾਲ ਧੱਕਾ ਹੋ ਰਿਹਾ। ਇਹਨੂੰ ਕਮਿਸ਼ਨ ਜਿਹੜਾ ਉਹ ਠੀਕ ਕਰੇ। ਕੋਈ ਹੁਕਮ ਤੁਹਾਡਾ ਜੀ?
ਚੀਮਾ ਸਾਹਿਬ, ਇਸ ਮਸਲੇ ਨੂੰ ਲੈ ਕੇ ਜਦੋਂ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ ਗੱਲਬਾਤ ਕਰਦੇ ਆ, ਉਹ ਕਹਿੰਦੇ ਆ ਕਿ ਅਸੀਂ ਤੇ ਕਹਿੰਦੇ ਕੰਮਾਂ।